ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਘਰਾਂ ਦੇ ਵਿੱਚੋਂ ਨਿਕਲ ਕੇ ਹਰ ਇੱਕ ਬੰਦਾ ਕਿਸੇ ਨਾ ਕਿਸੇ ਬੰਦੇ ਦੇ ਨਾਲ ਜੁੜ ਜਾਂਦਾ। ਵੋਟਾਂ ਆਉਂਦੀਆਂ ਜਦੋਂ, ਬਹੁਤੇ ਬੰਦੇ ਇਹਨਾਂ ਦੇ ਵਿੱਚ, ਮਾਫ ਕਰਨਾ, ਗੱਲ ਜਿਹੜੀ ਨਾ ਸੱਚਾਈ ਝੁਠਲਾਈ ਨਹੀਂ ਜਾ ਸਕਦੀ। ਬਹੁਤੇ ਬੰਦੇ ਕੌਲੀ ਚੱਟ ਹੈ। ਬਹੁਤੇ ਬੰਦਿਆਂ ਨੂੰ ਇਹ ਹੁੰਦਾ ਕਿ ਦੋ ਰੁਪਈਏ ਬਣਾਵਾਂਗੇ। ਉਹਨਾਂ ਦਾ ਲਗਾਵ ਤਕਰੀਬਨ ਜਿਹੜੇ ਨੇੜੇ ਕੋਈ ਲੀਡਰਸ਼ਿਪ ਹੈ ਨਾ, ਉਹਨਾਂ ਦੇ ਨਾਲ ਹੁੰਦਾ। ਫਿਰ ਲੀਡਰ ਲੱਖਾਂ ਰੁਪਈਆ ਉਹਨਾਂ ਨੂੰ ਦੇ ਕੇ ਕਹਿੰਦੇ ਲੈ ਫਲਾਣੇ ਥਾਂ ਵੰਡਿਆ, ਤੇ ਵੰਡਿਆ ਵੀ ਉਹਦੇ ਚੋਂ ਕਿੰਨਾ ਜਾਂਦਾ, ਅੱਧੇ ਉਹ ਆਪ ਰੱਖ ਲੈਂਦਾ, ਅੱਧੇ ਕੁ ਵੰਡੇ ਜਾਂਦੇ ਆ। ਗਰੀਬ ਵਰਗ, ਬਹੁਤ ਸਾਰੀਆਂ ਇਹਦੇ ਵਿੱਚ ਸ਼੍ਰੇਣੀਆਂ ਆਉਂਦੀਆਂ ਗਰੀਬ ਵਰਗ ਦੇ ਵਿੱਚ। ਉਹ ਭਲੇ ਲੋਕ, ਪੰਜ ਪੰਜ ਸੌ ਜਾਂ ਹਜ਼ਾਰ ਰੁਪਈਆ ਲੈ ਕੇ ਤੁਸੀਂ ਜ਼ਮੀਰ ਵੇਚ ਦਿੰਦੇ ਹੋ। ਪੰਜ ਸੌ ਹਜ਼ਾਰ ਦੇ ਨਾਲ ਕਿੰਨਾ ਟਾਈਮ ਲੰਘਾਓਗੇ? ਪੈਸਾ ਕੰਮ ਨਹੀਂ ਆਉਂਦਾ ਜਿੱਥੇ ਬੰਦਿਆਂ ਦੀ ਇੱਕ ਮੈਜੋਰਟੀ, ਇਕੱਤਰਤਾ, ਇਕੱਠ ਕੰਮ ਆਉਂਦਾ ਨਾ। ਕੱਲ੍ਹ ਨੂੰ ਤੁਸੀਂ ਮੰਨ ਲਓ ਕੋਈ ਸਰਪੰਚ ਹੈ, ਕੋਈ ਮੰਤਰੀ ਹੈ, ਜਿਹਨੇ ਰੁਪਈਏ ਵੰਡੇ ਹੋਏ, ਉਹਨੂੰ ਠੋਕ ਕੇ ਇਹ ਨਹੀਂ ਕਹਿ ਸਕਦੇ ਭਾਈ ਇਹ ਸਾਡਾ ਕੰਮ ਕਰ। ਉਹਨੇ ਕਹਿਣਾ ਮੈਂ ਤਾਂ ਮੁੱਲ ਖਰੀਦ ਕੇ ਵੋਟਾਂ ਜਿੱਤਿਆ, ਤੇ ਫਿਰ ਉਹ ਖੁਦ ਪਹਿਲਾਂ ਤੁਹਾਨੂੰ ਭ੍ਰਿਸ਼ਟਾਚਾਰ ਦੇ ਵਿੱਚ ਫਸਾਇਆ ਤੇ ਫਿਰ ਆਪ ਫਸੂਗਾ, ਕਿਉਂਕਿ ਜਿਹੜੇ ਰੁਪਈਏ ਉਹਨੇ ਖਵਾਏ ਆ ਨਾ ਤੁਹਾਨੂੰ, ਉਹ ਰੁਪਈਏ ਉਹਨੇ ਜਨਤਾ ਤੋਂ ਹੀ ਬਣਾਉਣੇ ਆ। ਜ਼ਮੀਰਾਂ ਨੂੰ ਜਿੰਦਾ ਕਰ ਲਓ, ਪੰਜਾਬ ਦਾ ਸੋਚ ਲਓ। ਅੱਜ ਪੰਜਾਬ ਦੇ ਹਾਲਾਤ ਇਸ ਭ੍ਰਿਸ਼ਟਾਚਾਰ ਦੇ ਵਿੱਚ ਵੀ ਬਹੁਤ ਬਹੁਤ ਵੱਡਾ ਕਾਰਨ ਹੈ, ਕਿਉਂਕਿ ਮੰਤਰੀ ਸੰਤਰੀ ਰੁਪਈਆਂ ਵੱਲ ਨੂੰ ਹੋ ਗਏ, ਉਹਨਾਂ ਨੂੰ ਪੰਜਾਬ ਦਾ ਖਿਆਲ ਹੀ ਕੋਈ ਨਹੀਂ। ਉਹਨਾਂ ਨੂੰ ਨਾ ਤਾਂ ਨੌਜਵਾਨਾਂ ਦੇ ਭਵਿੱਖ ਨਾਲ ਹੈ ਤੇ ਨਾ ਉਹਨਾਂ ਨੂੰ ਪੰਜਾਬ ਦੇ ਨਾਲ ਕੋਈ ਫਰਕ ਪੈਂਦਾ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ, ਕਿਉਂਕਿ ਉਹਨਾਂ ਨੂੰ ਮਤਲਬ ਰਹਿ ਜਾਂਦਾ ਸਿਰਫ ਰੁਪਈਏ ਬਣਾਉਣ ਦਾ। ਕਿਸੇ ਕੋਲੇ ਜਿਹੜਾ ਮਹਿਕਮਾ ਹੁੰਦਾ ਹੈ, ਅਰਬਾਂ ਖਰਬਾਂ ਦੇ ਠੇਕੇ ਦਿੰਦੀ ਹੈ ਸਰਕਾਰ ਪ੍ਰਾਈਵੇਟ ਕੰਪਨੀਆਂ ਨੂੰ, ਤੇ ਫਿਰ ਉਹਨਾਂ ਦੇ ਵਿੱਚੋਂ ਕਰੋੜਾਂ ਰੁਪਈਆਂ ਦਾ ਘਪਲਾ ਵੀ ਕਰਦੇ ਆ। ਮਰੀ ਜ਼ਮੀਰ ਨੂੰ ਜਗਾ ਲਓ ਜੇ ਜਾਗਦੇ ਹੋ ਤਾਂ, ਤੇ ਨਹੀਂ ਉਹ ਰੱਬ ਨੇ ਦਰਗਾਹ 'ਚ ਲੇਖਾ ਵੀ ਲੈਣਾ ਤੁਹਾਡੇ ਤੋਂ। ਕੱਲਾ ਇਹ ਨਹੀਂ ਵੀ ਇੱਥੇ ਸਿਆਸਤ ਹੈ, ਉਹ ਰੱਬ ਨੇ ਲੇਖਾ ਵੀ ਲੈਣਾ। ਸੰਭਲ ਜਾਓ ਲੋਕੋ, ਪੰਜਾਬ ਦਾ ਕੁਛ ਸੋਚੋ। ਜਿਹੜੇ ਬੰਦੇ ਪੰਜ ਸੌ ਹਜ਼ਾਰ ਰੁਪਈਏ ਦੇ ਵਿੱਚ ਆਪਣੀ ਵੋਟ ਵੇਚ ਦਿੰਦੇ ਆ ਨਾ, ਤੇ ਜਵਾਕ ਫਿਰ ਉਹ, ਕਿਉਂਕਿ ਹਰਾਮ ਦੀ ਕਮਾਈ ਹੁੰਦੀ ਹੈ, ਤੇ ਚਿੱਟੇ ਤੇ ਉਹਨਾਂ ਦੇ ਜਵਾਕ ਹੀ ਲੱਗਦੇ ਆ ਬਾਹਲੇ।
ਕਿਉਂਕਿ ਉਹ ਜਿਹੜਾ ਚੋਰੀ ਦਾ ਪੈਸਾ ਉਹ ਮੋਰੀ ਰਾਹੀਂ ਕਿਸੇ ਨਾ ਕਿਸੇ ਪਾਸੇ ਤੁਰ ਜਾਂਦਾ ਹੈ। ਅੱਜ ਚਿੱਟਾ, ਸਿੰਥੈਟਿਕ ਨਸ਼ੇ, ਡਰੱਗ, ਗੋਲੀਆਂ, ਟੀਕੇ, ਇਹਨੂੰ ਲਿਆਉਣ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ ਦਾ ਬਹੁਤ ਵੱਡਾ ਹੱਥ ਹੈ। ਆ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਆ, ਮੈਂ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀ, ਮੈਂ ਬਾਦਲਾਂ ਨੂੰ ਪਾਉਂਗੀ, ਮੈਂ ਕਾਂਗਰਸ ਨੂੰ ਨਹੀਂ ਪਾਉਣੀ, ਮੈਂ ਬਾਦਲਾਂ ਨੂੰ ਪਾਊਂ, ਮੈਂ ਬਾਦਲਾਂ ਨੂੰ ਨਹੀਂ ਪਾਉਣੀ, ਮੈਂ ਝਾੜੂ ਵਾਲਿਆਂ ਨੂੰ ਪਾਊਂ। ਇਹ ਲੋਕੋ ਇਹ ਗੁੰਮਰਾਹਕੁਨ ਪ੍ਰਚਾਰ ਹੁੰਦੇ ਆ ਦੋਸਤੋ। ਇਹ ਸਮਝਣ ਦੀ ਲੋੜ ਹੈ, ਜਿਹਨੇ ਕੰਮ ਕੀਤਾ ਹੁੰਦਾ ਨਾ ਚੰਗਾ, ਉਹਨੂੰ ਕਹਿਣ ਦੀ ਲੋੜ ਨਹੀਂ ਹੁੰਦੀ। ਹੁਣ ਜਿਵੇਂ ਉਧਰ ਬਾਈ ਲੱਖਾ ਖੜਾ, ਉਹਦੀ ਵੀ ਸਪੋਰਟ ਕਰਨ ਦਾ ਹੱਕ ਹੈ, ਕਿਉਂਕਿ ਦੇਖੋ ਪਤਾ ਕੀ ਹੈ, ਮੈਂ ਇੱਕ ਸ਼ਾਇਦ ਵੀਡੀਓ ਦੇ ਵਿੱਚ ਪਹਿਲਾਂ ਵੀ ਗੱਲ ਕੀਤੀ ਹੈ ਕਿ ਜੇ ਇਨਸਾਨ ਕੋਈ ਭਟਕਿਆ ਹੋਇਆ ਅਖੀਰ ਚੰਗੇ ਰਸਤੇ 'ਤੇ ਤੁਰਦਾ ਤਾਂ ਉਹ ਇੱਕ ਸਾਧ ਬਿਰਤੀ ਬਣ ਜਾਂਦੀ ਆ ਉਹਦੀ, ਸਮਝ ਲਓ ਸਾਧ ਬਣ ਜਾਂਦਾ, ਸਾਧੂ ਮੱਤ ਹੋ ਜਾਂਦੀ ਆ ਉਹਦੀ। ਉਹ ਫਿਰ ਕਿਸੇ ਦਾ ਬੁਰਾ ਨਹੀਂ ਕਰਦਾ, ਕਿਉਂਕਿ ਉਹਨੇ ਬੁਰਾ ਕਰਕੇ ਵੇਖ ਲਿਆ ਅਤੇ ਬੁਰਾ ਕਰਕੇ ਉਹਨੇ ਛੱਡ ਦਿੱਤਾ ਸਾਰਾ ਕੁਛ। ਅਤੇ ਜਿਹੜੇ ਉੱਤੋਂ ਮਖੌਟੀ ਮੇਰੇ ਵਾਂਗੂ ਵਿਖਾਉਂਦੇ ਆ ਨਾ ਚਿਹਰੇ ਚੰਗੇ ਬਣਾ ਬਣਾ ਕੇ, ਮਾਫ ਕਰਨਾ ਵਾਹਿਗੁਰੂ ਤੋਂ ਬਖਸ਼ੀ ਰੱਖੇ ਸੱਚੇ ਪਾਤਸ਼ਾਹ। ਅਸੀਂ ਤਾਂ ਬਈ ਜੇ ਜੇ ਅੰਦਰੋਂ ਆਓ ਜੇ ਬਾਹਰੋਂ ਆ, ਗੱਲ ਠਾਹ ਦੇ ਨੇ ਕਹਿੰਦੇ ਨਹੀਂ ਆ, ਕਿਸੇ ਨੂੰ ਬੁਰੀ ਲੱਗੇ ਅਤੇ ਕਿਸੇ ਨੂੰ ਚੰਗੀ ਲੱਗੇ, ਅੰਦਰੋਂ ਬਾਹਰੋਂ ਇੱਕੋ ਜਿਹੇ ਆ, ਵਾਹਿਗੁਰੂ ਬਖਸ਼ੀ ਰੱਖੇ। ਹੰਕਾਰ ਕਰਾਵੇ ਨਾ ਕਦੇ, ਪਤਾ ਨਹੀਂ ਕੀ ਹੋਣਾ। ਸੋ ਕਹਿਣ ਦਾ ਭਾਵ ਜਿਹੜੇ ਮਖੌਟੀ ਮਖੌਟੇ ਪਹਿਨ ਪਹਿਨ ਕੇ ਚੰਗੇ ਬਣ ਬਣ ਦਿਖਾਉਂਦੇ ਆ, ਉਹਨਾਂ ਦੇ ਵਿੱਚੋਂ ਕੁਛ ਨਹੀਂ ਨਿਕਲਦਾ ਹੁੰਦਾ। ਪਾਰਟੀਆਂ ਨੇ ਪੰਜਾਬ ਦੀਆਂ ਨੇ ਸਵਾਰਿਆ ਕਿਉਂ ਨਹੀਂ ਕੁਛ? ਕਿਉਂਕਿ ਲੋਕਾਂ ਦਾ ਸਹਿਯੋਗ ਨਹੀਂ ਮਿਲਿਆ। ਕਦੇ ਸੋਚਿਆ ਭ੍ਰਿਸ਼ਟਾਚਾਰ ਨੂੰ ਫੈਲਾਉਣ ਵਾਲੇ ਕੌਣ ਆ? ਅਸੀਂ ਲੋਕ ਆ ਭ੍ਰਿਸ਼ਟਾਚਾਰ ਦੀ ਜੜ੍ਹ। ਸਾਨੂੰ ਕੰਮ ਹੁੰਦਾ ਨਾ, ਅਸੀਂ ਕਹਿੰਦੇ ਛੇਤੀ ਹੋ ਜਾਏ ਕੰਮ, ਤੇ ਅਸੀਂ ਅਫਸਰ ਨੂੰ ਪਤਾ ਕੀ ਕਹਿੰਦੇ, ਉਹ ਕਰਦੇ ਯਾਰ ਲੈ ਫੜ ਦੋ ਹਜ਼ਾਰ ਲੈ ਲਾ। ਭ੍ਰਿਸ਼ਟਾਚਾਰ ਐਂ ਫੈਲਦਾ। ਜੇ ਅਸੀਂ ਸਬਰ ਅਤੇ ਸੰਤੋਖ ਦੇ ਨਾਲ ਆਪਦੇ ਕੰਮਾਂ ਦੀ ਵਾਰੀ ਸੋਚੇ ਵੀ ਸਾਡੀ ਵਾਰੀ ਆਊਗੀ, ਕੰਮ ਹੋ ਜਾਊਗਾ ਸਮੇਂ 'ਤੇ, ਅਤੇ ਗਲਤ ਕੰਮ ਵੀ ਨਾ ਕਰੀਏ ਕੋਈ, ਅਤੇ ਫਿਰ ਬਾਈ ਜੀ ਭ੍ਰਿਸ਼ਟਾਚਾਰ ਨਹੀਂ ਫੈਲਦਾ। ਫਿਰ ਸਾਡੀ ਹਿੱਕ ਦੇ ਵਿੱਚ ਦਮ ਤਾਂ ਬਣਦਾ, ਸੱਚ ਸਾਡੇ ਪੱਲੇ ਤਾਂ ਰਹਿੰਦਾ। ਫਿਰ ਅਸੀਂ ਅਗਲੇ ਨੂੰ ਕਹਿ ਦਿੰਦੇ ਹਾਂ ਵੀ ਤੂੰ ਕੰਮ ਕਿਉਂ ਨਹੀਂ ਕਰਦਾ, ਬੋਲ ਬਾਈ। ਪਰ ਪਤਾ ਅਸੀਂ ਭ੍ਰਿਸ਼ਟਾਚਾਰ ਖੁਦ ਫੈਲਾਇਆ ਹੋਇਆ। ਸੰਭਲੋ ਲੋਕੋ, ਸੰਭਲੋ। ਬੇਈਮਾਨੀਆਂ ਕਦੇ ਕੰਮ ਨਹੀਂ ਆਉਂਦੀਆਂ। ਕਿੰਨਾ ਕੁ ਚਿਰ ਬੇਈਮਾਨੀ ਨਾਲ ਧੰਦਾ ਚਲਾਉਂਗੇ? ਅਤੇ ਜਿਹੜੇ ਵੇਖੇ ਨਾ ਇੱਥੇ ਰਾਜੇ ਰਾਣੇ ਵੱਡੇ ਵੱਡੇ, ਉਹ ਰੱਬ ਨੇ ਤਾਂ ਉਹ ਵੀ ਫਕੀਰ ਬਣਾਤੇ ਜਿਹੜੇ ਬੇਈਮਾਨ ਸੀਗੇ। ਉਹ ਮਿੱਟੀ 'ਚ ਰੋਲ ਦਿੰਦਾ ਵੱਡਿਆਂ ਵੱਡਿਆਂ ਨੂੰ। ਬਚੋ ਇਹਨਾਂ ਚੀਜ਼ਾਂ ਤੋਂ, ਜੇ ਕੁਛ ਹੈ ਸੱਚ ਪੱਲੇ ਰੱਖ ਲਓ।
ਚੰਗੇ ਕੰਮ ਕਰਕੇ ਚੰਗੇ ਲੋਕਾਂ ਦੇ ਨਾਲ ਸੰਬੰਧ ਬਣਾਓ। ਕੰਮ ਜਿਹੜੀਆਂ ਤੁਸੀਂ ਪਾਰਟੀਆਂ ਕਹਿੰਦੇ, ਪਾਰਟੀਆਂ 'ਚ ਚੰਗੇ ਮਾੜੇ ਬੰਦੇ ਹੁੰਦੇ ਆ, ਦੇਖੋ ਕਿਹੜੇ ਸਾਡੇ, ਸਾਨੂੰ ਪਤਾ ਵੀ ਕਿਹੜੀ ਪਾਰਟੀ ਸਾਡੇ ਕੰਮ ਆਉਂਦੀ ਹੈ, ਇਹ ਤੁਸੀਂ ਸੋਚੋ ਖੁਦ। ਅਤੇ ਪਾਰਟੀ ਇੱਕ ਮੈਂ ਹੋਰ ਵੀ ਗੱਲ ਦੱਸਦਾ, ਸਾਲ ਨੂੰ ਨਿਕਲੇ, ਦੋ ਸਾਲਾਂ ਨੂੰ ਨਿਕਲੇ, ਤਿੰਨਾਂ ਨੂੰ ਨਿਕਲੇ, ਪਾਰਟੀ ਨਵੀਂ ਉੱਠੂਗੀ, ਫੇਰ ਫਿਰ ਪੰਜਾਬ ਦਾ ਭਲਾ ਹੋਣ ਲੱਗੂਗਾ। ਕੋਈ ਪਾਰਟੀ ਉੱਠ ਪੜੇ, ਮੈਨੂੰ ਨਾਂ ਦਾ ਨਹੀਂ ਪਤਾ ਇਸ ਗੱਲ ਦਾ, ਨਵੀਂ ਪਾਰਟੀ ਬਣੂਗੀ, ਝਾੜੂ ਵੀ ਬੇਕਾਰ ਹੋਊਗਾ, ਕਿਉਂਕਿ ਝਾੜੂ ਦੇ ਮੰਤਰੀਆਂ ਦੇ ਵਿੱਚ ਜੁਰਤ ਹੈ ਨਹੀਂ ਗੀ, ਇੱਦਾਂ ਦੇ ਵਿੱਚ ਜੁਰਤ ਹੈ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਗੱਲ ਦਾ ਕੀ ਗੋਲਮਾਲ ਗੱਲਾਂ ਇਹਨਾਂ ਦੇ ਪੱਲੇ ਰਹਿ ਗਈਆਂ। ਇਹ ਵੀ ਬੇਈਮਾਨ ਆ। ਮੈਂ ਤਾਂ ਬੇਈਮਾਨ ਤਾਂ ਕਹਿਣਾ ਬਈ, ਸਿੱਧੀ ਜਿਹੀ ਸੱਜਣੋਂ ਗੱਲ ਹੈ ਕਿ ਇਹਨਾਂ ਨੇ ਸਾਡੇ ਮੁੱਦੇ ਦਾ ਮਜ਼ਾਕ ਉਡਾਇਆ। ਸਾਡਾ ਮੁੱਦਾ ਮੇਨ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ ਮਾਰੂ ਨਸ਼ਿਆਂ ਤੋਂ ਬਚਾਉਣ ਦੇ ਵਾਸਤੇ। ਇਹਨਾਂ ਨੇ ਉਸ ਮੁੱਦੇ ਦਾ ਮਜ਼ਾਕ ਬਣਾਇਆ। ਅਸੀਂ ਤਾਂ ਝਾੜੂ ਦੀ ਸਪੋਰਟ ਨਹੀਂ ਕਰਾਂਗੇ, ਕਿਉਂਕਿ ਸਾਨੂੰ ਮਾਨ ਸਰਕਾਰ ਤੋਂ ਬਹੁਤ ਵੱਡੀ ਉਮੀਦ ਸੀ। ਅਜੇ ਵੀ ਜੇ ਇਹ ਕਰਦਾ ਤਾਂ ਅਸੀਂ ਫੁੱਲ ਸਪੋਰਟ ਵੀ ਕਰਾਂਗੇ। ਨੌਜਵਾਨਾਂ 'ਤੇ ਜੋ ਵੀ ਇਹਨੇ ਲਾਏ ਹੋਏ ਆ ਚਾਰਜਰ, ਉਹਨਾਂ ਨੂੰ ਕਵਰ ਕਰੇ, ਹਟਾਵੇ, ਪੰਜਾਬ ਦਾ ਬਣ ਕੇ ਰਵੇ, ਸਿੱਖਾਂ ਦੇ ਨਾਲ ਵਿਰੋਧਤਾ ਛੱਡ ਦੇਵੇ। ਵਿਰੋਧ ਤਾਂ ਹੈ ਅੰਦਰੂਨੀ ਤੌਰ 'ਤੇ, ਭਾਈ ਤੂੰ ਬਾਦਲਾਂ ਨਾਲ ਕਰੀ ਆ, ਪਰ ਸਿੱਖਾਂ ਨਾਲ ਨਾ ਕਰ। ਬਹੁਤ ਧੰਨਵਾਦ ਦੋਸਤੋ, ਕਾਫੀ ਲੰਮੀ ਵੀਡੀਓ ਹੋ ਗਈ ਹੈ। ਸਤਿ ਸ਼੍ਰੀ ਅਕਾਲ ਦੋਸਤੋ। ਜੇ ਕਿਸੇ ਨੂੰ ਵੀ ਕੋਈ ਗਲਤ ਲੱਗੇ ਗੱਲ ਤਾਂ ਮਾਫੀ ਚਾਹੁੰਦਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।